ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊਗਾ? ਜਿਸ ਤਰ੍ਹਾਂ ਮਤਲਬ ਕਿ ਅੱਜ ਦੇ ਹਾਲਾਤ ਹੋਏ ਪਏ ਆ ਚੜ੍ਹਦੇ ਪੰਜਾਬ ਦੇ ਤੇ ਲਹਿੰਦੇ ਪੰਜਾਬ ਦੇ, ਉਸ ਤਰ੍ਹਾਂ ਤੁਸੀਂ ਆਪ ਹੀ ਸਮਝਦੇ ਹੋ ਕਿਸ ਤਰ੍ਹਾਂ ਦਾ ਹਾਲਾਤ ਆਉਣ ਵਾਲੇ ਆ, ਹੈ ਨਾ? ਅਤੇ ਇਹ ਜੋ ਸਰਕਾਰਾਂ ਦਾ ਕੁਛ ਨਹੀਂ ਜਾਣਾ, ਇਹ ਨੁਕਸਾਨ ਸਿਰਫ ਇਹ ਪੰਜਾਬ ਦਾ ਹੀ ਹੋਣਾ, ਭਾਵੇਂ ਲਹਿੰਦਾ ਪੰਜਾਬ ਹੋਵੇ ਅਤੇ ਭਾਵੇਂ ਚੜ੍ਹਦਾ ਪੰਜਾਬ ਹੋਵੇ। ਇਹ ਨੁਕਸਾਨ ਇਹਦੇ ਵਿੱਚ ਜੋ ਵੱਸਦੇ ਲੋਕ ਆ, ਉਹਨਾਂ ਦਾ ਹੀ ਹੋਣਾ। ਇਹ ਜੋ ਸਰਕਾਰਾਂ ਦਾ ਕੰਮ ਆ, ਇਹਨਾਂ ਤਾਂ ਸਿਰਫ ਆਪਣੇ ਲਈ ਜੋ ਕੁਛ ਕਰਨਾ ਉਹ ਕਰੀ ਜਾਂਦੇ ਆ। ਆਹ ਤੁਸੀਂ ਦੇਖਿਆ ਵੀ ਜਿੰਨੇ ਵੀ ਹਾਦਸੇ ਹੋਏ ਆ, ਜਿੰਨੇ ਵੀ ਹਮਲੇ ਹੋਏ ਆ, ਇਹ ਪੰਜਾਬ 'ਤੇ ਹੀ ਹੋਏ ਆ। ਆਹ ਚੜ੍ਹਦੇ ਪੰਜਾਬ 'ਤੇ ਅਤੇ ਲਹਿੰਦੇ ਪੰਜਾਬ 'ਤੇ ਨੁਕਸਾਨ ਕੀ ਹੈ? ਜਿੰਨੀ ਵੀ ਦੁਨੀਆ ਦਾ ਖਾਤਮਾ ਹੋਇਆ ਗਾ, ਇਹ ਸਿਰਫ ਹੋਇਆ ਗਾ ਪੰਜਾਬ ਦਾ ਹੀ। ਇਸੇ ਕਰਕੇ ਜੇ ਸਮਝਿਆ ਜਾਵੇ, ਆਹ ਜਿੰਨੀ ਵੀ ਫੌਜ ਆ, ਇਹ ਸਾਰੀ ਪੰਜਾਬ ਦੀ ਫੌਜ ਆ। ਜਿੰਨੇ ਵੀ ਮਤਲਬ ਕਿ ਫੌਜੀ ਜਾ ਰਹੇ ਨੇ, ਉਹਦੇ ਵਿੱਚ ਪੰਜਾਬ ਦੇ ਜ਼ਿਆਦਾ ਜਾ ਰਹੇ ਨੇ, ਕਿਉਂਕਿ ਇਹ ਸਰਕਾਰ ਦੀ ਸਾਜ਼ਿਸ਼ ਆ ਪੰਜਾਬ ਨੂੰ ਮਿਟਾਉਣ ਦੀ।